ਅੱਜ ਇਹ ਗੁਰਦੁਆਰੇ ਟੱਪੇ ਜਮਈ 100 ਕਿਲੋ ਮੀਟਰ ਗਈ ਅੱਜ ਇਹ ਮੋਟਰ ਸਾਹਿਬ ਬੰਦ ਹੋ ਗਿਆ ਦੇਖ ਲੋ ਜੀ ਤੇਲ ਚ ਪਾਣੀ ਨਾਲੇ ਮੋਟਰ ਤਾਂ ਖਰਾਬ ਕਰਦੇ ਹੀ ਸਾਡਾ ਸੈਂਸਰ ਖਰਾਬ ਕਰਦੇ ਸਾਰੇ ਨਾਲ ਤਾਂ ਦੋ ਇੱਕ ਦੇ ਹੋਰ ਸਾਡਾ ਮੋਟਰ ਹੈ ਦੂਜਾ ਹੈ ਜਿਹੜਾ ਪਾ ਕੇ ਗਿਆ ਉਹ ਤੇਲ ਉਹ ਵੀ ਕਹਿ ਰਿਹਾ ਮੇਰਾ ਮੋਟਰ ਨਹੀਂ ਖੜ ਰਿਹਾ ਨਾ ਉਹ ਆ ਦੇਰ ਤੇ ਚੱਕਣਾ ਪਾਣੀ ਨਿਕਲ ਰਿਹਾ ਉਹ ਤੋਂ ਮਾਲਕ ਕਹਿ ਰਹੀ ਕਿ ਸਾਡੇ ਗਰਾਹਕ ਨਾ ਖਰਾਬ ਕਰੋ ਸਾਈਡ ਤੇ ਹੋ ਕੇ ਮਿਸਤਰੀ ਦਾ ਸੈਟ ਕਰਾ ਲਓ ਕਹਿੰਦਾ ਤੇਰਾ ਕੰਪਰੋਮਾਈਜ਼ ਕਰੋ ਜੀ ਇਹ ਕਿਹੜਾ ਬਣਾ ਪਡੇੜੀ ਪੰਪ ਪਡੇੜੀ ਪੰਪ ਜੀ ਜੁਨੀ ਰੋਡ ਜੁਨੀ ਰੋਡ ਤੇ ਜੀ ਬੜਾ ਪ੍ਰੋਬਲਮ ਦੀ ਪਡੇੜੀ ਮਰੰਡਾ ਜੁਨੀ ਰੋਡ ਇੱਕ ਪੈਟਰੋਲ ਪੰਪ ਦੇ ਉੱਤੇ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਦਰਸਲ ਲੋਕਾਂ ਦਾ ਇਲਜ਼ਾਮ ਹੈ ਕਿ ਜੋ ਪੈਟਰੋਲ ਪੰਪ ਵਾਲੇ ਨੇ ਉਹਨਾਂ ਦੇ ਵੱਲੋਂ ਪੈਟਰੋਲ ਦੇ ਵਿੱਚ ਪਾਣੀ ਮਿਲਾ ਕੇ ਦਿੱਤਾ ਗਿਆ ਹਾਲਾਂਕਿ ਉਹਨਾਂ ਨੇ ਬਖਵਾ ਵੀ ਦਿਖਾਈ ਹੈ ਜਿਸ ਦੇ ਵਿੱਚ ਪੈਟਰੋਲ ਉੱਪਰ ਅਤਿ ਪਾਣੀ ਹੀਟਾ ਤਰਕਪਿਆ ਦਿਖਾਈ ਦੇ ਰਿਹਾ ਹੈ ਦਰਸਰ ਇਹ ਮਾਮਲਾ ਸ਼੍ਰੀ ਫਤੇਗੜ ਸਾਹਿਬ ਕੋ ਆਪਣੇ ਆਇਆ ਜਿੱਥੇ ਕਿ ਜੁੰਨੀ ਮੋਰੀਂਡਾ ਰੋਡ ਤੇ ਸਥਿਤ ਇੱਕ ਪੈਟਰੋਲ ਪੰਪ ਤੇ ਲੋਕਾਂ ਦੇ ਵੱਲੋਂ ਆਪਣੇ ਵਾਹਨ ਦੇ ਵਿੱਚ ਤੇਲ ਪਵਾਇਆ ਗਿਆ ਹਲੇ 100 ਮੀਟਰ ਦੀ ਦੂਰੀ ਹੀ ਤੈਅ ਕੀਤੀ ਸੀ ਕਿ ਅਚਾਨਕ ਹੀ ਉਹਨਾਂ ਦੇ ਵਾਹਨ ਬੰਦ ਹੋ ਗਏ ਜਿਸ ਤੋਂ ਬਾਅਦ ਉਹਨਾਂ ਨੇ ਜਦੋਂ ਪੈਟਰੋਲ ਚੈੱਕ ਕੀਤਾ ਤਾਂ ਉਸ ਦੇ ਵਿੱਚ ਪਾਣੀ ਮਿਲਣ ਦੀ ਸ਼ਿਕਾਇਤ ਆਈ ਜਿਸ ਤੋਂ ਬਾਅਦ ਉਹ ਪੈਟਰੋਲ ਪੰਪ ਦੇ ਉੱਤੇ ਪਹੁੰਚੇ ਅਤੇ ਜੋ ਪੰਪ ਦੇ ਕਰਿੰਦੇ ਸੀ ਉਹਨਾਂ ਨੂੰ ਇੱਜ਼ਤੀ ਸ਼ਿਕਾਇਤ ਦਿੱਤੀ ਪਰ ਜੋ ਪੰਪ ਦੇ ਕਰਿੰਦੇ ਸੀ ਉਹਨਾਂ ਨੇ ਹੀ ਲੋਕਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਅਤੇ ਇਥੋਂ ਤੱਕ ਕਿਹਾ ਗਿਆ ਕਿ ਤੁਸੀਂ ਆਪਣਾ ਮੂੰਹ ਬੰਦ ਰੱਖੋ ਨਹੀਂ ਤਾਂ ਉਹ ਪੁਲਿਸ ਬੁਲਾ ਲੈਣਗੇ ਜਿਸ ਤੋਂ ਬਾਅਦ ਉਹਨਾਂ ਨੇ ਜਦੋਂ ਪੰਪ ਦੇ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਉਹਨਾਂ ਦੇ ਵਹਨਾਂ ਨੂੰ ਠੀਕ ਕਰਵਾ ਦੇਣਗੇ ਅਤੇ ਉਹ ਆਪਣਾ ਮੂੰਹ ਨਾ ਕੋਰਡ ਇਸ ਤਰੀਕੇ ਦਾ ਜਦੋਂ ਲੋਕਾਂ ਦੇ ਵੱਲੋਂ ਲਗਾਏ ਗਏ ਨੇ ਅਤੇ ਪੰਪ ਦੇ ਉੱਤੇ khủng ਹੰਗਾਮਾ ਕੀਤਾ ਗਿਆ। ਦੱਸੋ ਤੁਹਾਨੂੰ ਦੱਸਤੀ ਹੈ ਕਿ ਇਹ ਮਾਮਲਾ ਸ਼੍ਰੀ ਫਤੇਗੜ ਸਾਹਿਬ ਦੇ ਚੁੰਨੀ ਮੋਰਿੰਡਾ ਰੋਡ ਤੇ ਸਥਿਤ ਇੱਕ ਪੈਟਰੋਲ ਪੰਪ ਤੋਂ ਸਾਹਮਣੇ ਆਇਆ ਜਿੱਥੇ ਕੀ ਕੁਝ ਲੋਕਾਂ ਦੇ ਵੱਲੋਂ ਜਦੋਂ ਤੇਲ ਪਵਾਇਆ ਜਾਂਦਾ ਹੈ ਤਾਂ ਉਹਨਾਂ ਦੇ ਵਾਹਨ ਕੀ ਦੂਰੀ ਤੇ ਜਾਣ ਤੋਂ ਬਾਅਦ ਬੰਦ ਹੋ ਜਾਂਦੇ ਨੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਤੇਲ ਚੈੱਕ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚੋਂ ਪਾਣੀ ਦੀ ਸ਼ਿਕਾਇਤ ਆਉਂਦੀ ਹੈ। ਹਾਲਾਂਕਿ ਇਹ ਲੋਕਾਂ ਨੇ ਗਲਬਾਤ ਕੀਤੀ ਤਾਂ ਪੰਪ ਦੇ ਕੀਤੇ ਕਹਿੰਦੇ ਬਾਰਿਸ਼ ਜ਼ਿਆਦਾ ਹੋਈ ਹੈ ਜਿਸ ਦੇ ਕਾਰਨ ਪੈਟਰੋਲ ਦੇ ਵਿੱਚ ਆਪਣੇ ਆਪ ਹੀ ਪਾਣੀ ਮਿਲ ਗਿਆ ਜਿਸ ਦੇ ਕਾਰਨ ਹੀ ਪਾਣੀ ਇਸ ਦੇ ਵਿੱਚ ਸਾਹਮਣੇ ਆਇਆ ਫਿਲਹਾਲ ਲੋਕਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਪੰਪ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਪੈਸੇ ਜੋ ਨੇ ਉਹ ਪੂਰੇ ਲੈ ਜਾ ਰਹੇ ਨੇ ਪਰ ਬਦਲੇ ਦੇ ਵਿੱਚ ਉਹਨਾਂ ਨੂੰ ਪੈਟਰੋਲ ਦੇ ਵਿੱਚ ਪਾਣੀ ਮਿਲਾ ਕੇ ਦਿੱਤਾ ਜਾ ਰਿਹਾ ਜਿਸ ਦੇ ਨਾਲ ਵਾਹਨਾਂ ਦਾ ਵੀ ਵੱਡਾ ਨੁਕਸਾਨ ਹੋ ਰਿਹਾ ਹੈ ਮੈਂ ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੇ ਇੱਥੇ ਸਾਨੂੰ ਇੱਥੇ ਕਾਲ ਕੀਤੀ ਆ ਤੇ ਨਾਇੜੇ ਜੀ ਮੇਰਾ ਘਰ ਆ ਦੱਸਿਆ ਗਿਆ ਤੇ ਪੈਟਰੋਲ ਪੰਪ ਤੇ ਪਾਣੀ ਕਾਫੀ ਆ ਰਿਹਾ ਹੈ ਪੈਟਰੋਲ ਚ ਇਹਦੇ ਬਾਰੇ ਇੱਥੇ ਕਾਫੀ ਲੋਕ ਪਰੇਸ਼ਾਨ ਹੋ ਰਹੇ ਨੇ ਉਹ ਅਸੀਂ ਵੀ ਆ ਕੇ ਦੇਖਿਆ ਟੈਂਕੀਆਂ ਚੋਂ ਪਾਣੀ ਕੱਢ ਕੇ ਦੇਖਿਆ ਤਾਂ ਬਿਲਕੁਲ ਪੈਟਰੋਲ ਦੀ ਜਿਗਾ ਅੱਧਾ ਪਾਣੀ ਅੱਧਾ ਪੈਟਰੋਲ ਨਿਕਲਿਆ ਤੇ ਇਹਨਾਂ ਦੇ ਕੋਲ ਵੈਸੇ ਰਹਿ ਗਈਆਂ ਬੋਤਲਾਂ ਚ ਪਿਆ ਹੋਇਆ ਬਹੁਤ ਪਰੇਸ਼ਾਨ ਹੋ ਗਏ ਆ ਇਹ ਵੀ ਇਹ ਹੋਣਾ ਨਹੀਂ ਚਾਹੀਦਾ ਇਹ ਜਿਹੜਾ ਆਪਾਂ ਇਹਦਾ ਅਸੀਂ ਵੀ ਲੋਕਾਂ ਨੂੰ ਸਾਨੂੰ ਵੀ ਪਤਾ ਲੱਗਿਆ ਮੈਂ ਪ੍ਰੈਸ ਐਕਟਰੀਆਂ ਕਸਾਂ ਜੂਨੀਅਨ ਤੋਂ ਜਦੋਂ ਪ੍ਰਧਾਨ ਜੀ ਨੇ ਕਾਲ ਕੀਤੀ ਅਸੀਂ ਇਕੱਠੇ ਹੋਏ ਆ ਇਹਦਾ ਤਾਂ ਸੁਧਾਰ ਕਰਨਾ ਚਾਹੀਦਾ ਕੱਲੂ ਹੋਰ ਬਾਈਕ ਅਸੀਂ ਵੀ ਡੀਜ਼ਲ ਪਾਉਂਦੇ ਆ ਹੋਰ ਲਾਗ ਇੰਜਣਾਂ ਲੋਕਾਂ ਦਾ ਸਾਰਾ ਇਹ ਬਹੁਤ ਗਲਤ ਹੈ ਇਹ ਤਾਂ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਅਧਿਕਾਰੀ ਕੋਈ ਪਹੁੰਚ ਨਹੀਂ ਰਿਹਾ ਕਹਿੰਦੇ ਮੰਨੇ ਆ